ਉਹ ਅਜੇ ਤੇ ਉਹ ਨਹੀਂ ਹੋਈ ਹੋਈ ਆ ਜਿਹੜੀ ਦੇਖ ਦੇਖ ਲਈ ਜਾਏਗੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਖੋਸਾ ਜੀ, ਮੈਂ ਡਿਪਟੀ ਜਨਰਲ ਸਕੱਤਰ Punjab Anganwadi worker helper union AITUC Punjab.
ਕੀ ਇੱਕ ਮਾਮਲਾ ਆਇਆ ਜੀ ਕੱਲ ਖਾਣੇ ਦੇ ਵਿੱਚੋਂ ਕੀੜਾ ਨਿਕਲਿਆ ਹੈਗਾ, ਤੇ ਕੀ ਮਾਮਲਾ ਸਾਰਾ ਉਹ?
ਹਾਂਜੀ, ਕੀੜਾ ਨਿਕਲਿਆ ਸ਼ਰੇਆਮ। ਜਿਹੜੀ ਕੁੜੀ ਇਹ ਹੈਗੀ ਆ ਬਣਾ ਰਹੀ ਆ ਚਰਨਜੀਤ ਕੌਰ ਧੂੜਕੋਟ, ਉਹਨੇ ਉਹਦੀ ਵੀਡੀਓ ਬਕਾਇਦਾ ਬਣਾਈ ਹੋਈ ਆ। ਉਹਦੀ ਜਦੋਂ ਉਹਨਾਂ ਨੇ ਮਤਲਬ ਵੀਡੀਓ ਪੱਤਰਕਾਰ ਨੂੰ ਦੱਸ ਦਿੱਤਾ ਵੀ ਆਹ ਹੋਇਆ, ਤਾਂ ਜਿਹੜਾ ਮਹਿਕਮਾ ਹੈ ਇਸ ਆਪਣੀ ਇਸ ਨਾਕਾਮੀ ਨੂੰ ਲੁਕਾਉਣ ਵਾਸਤੇ ਕੁੜੀ ਦੇ ਰਜਿਸਟਰ ਚੱਕ ਕੇ ਲਿਆ, ਜਿਹੜੀ ਕਿ ਇਸ ਨੂੰ ਸਿੱਧੀ ਧਮਕੀ ਆ। ਜੇ ਉਹ ਗਏ ਆ ਛੇ ਵਜੇ ਗਏ ਆ, ਛੇ ਵਜੇ ਤਾਂ ਕੋਈ ਤੌਕੀ ਨਹੀਂ ਬਣਦੀ। ਜੇ ਉਹਨਾਂ ਨੇ ਚੈੱਕ ਕਰਨੇ ਆ ਸੈਂਟਰ ਤਾਂ ਉਹ ਅੱਜ ਤੋਂ ਕਈ ਮਹੀਨੇ ਪਹਿਲਾਂ ਕਰਦੇ। ਜੋ ਵੀ ਕਾਰਵਾਈਆਂ ਅਸੀਂ ਰਜਿਸਟਰ ਪਾਉਣੀਆਂ ਸਾਡੀਆਂ ਕੁੜੀਆਂ ਨੂੰ, ਆਂਗਣਵਾੜੀ ਵਰਕਰਾਂ ਨੂੰ ਦੱਸਣ। ਅਗਰ ਜੇ ਨਹੀਂ ਪਾਉਂਦੇ ਤਾਂ ਉਹ ਆਪਣੇ ਸਾਡੇ ਤੇ ਉਦੋਂ ਸ਼ਿਕੰਜਾ ਕਸਣ ਵੀ ਆਹ ਕੰਮ ਨਹੀਂ ਕੀਤਾ। ਜੇ ਹੁਣ ਇਹ ਵੀਡੀਓ ਦੇ ਵਿੱਚ ਕੁੜੀ ਨੇ ਇਸ ਖਬਰ ਨੂੰ ਨਸ਼ਰ ਕਰ ਦਿੱਤਾ ਤਾਂ ਹੁਣ ਉਸ ਨੂੰ ਇੱਕ ਧਮਕੀ ਦਿੱਤੀ ਜਾਂਦੀ ਹੈ ਵੀ ਤੂੰ ਸਾਨੂੰ ਦੱਸਣਾ ਸੀ, ਪਹਿਲਾਂ ਕਿਉਂ ਪੱਤਰਕਾਰਾਂ ਨੂੰ ਦੱਸਿਆ? ਜੋ ਕਿ ਅਸੀਂ ਪਹਿਲਾਂ ਹੀ ਇਹ ਗੱਲ ਨੂੰ ਰੌਲਾ ਪਾ ਰਹੇ ਹਾਂ ਵੀ ਫੀਡ ਸਹੀ ਨਹੀਂ ਆ ਰਹੀ, ਸਹੀ ਨਹੀਂ ਆ ਰਹੀ। ਇਹ ਮਾਮਲਾ ਧਰਮਕੋਟ ਵਿੱਚ ਵੀ ਆਇਆ, ਅਸੀਂ ਇਕੱਠੇ ਹੋਏ, ਅਸੀਂ ਕਿਹਾ ਵੀ ਇਹ ਜਿਹੜਾ ਰਾਸ਼ਨ ਹੈ ਵਧੀਆ ਨਹੀਂ ਹੈਗਾ, ਲਾਭਪਾਤਰੀ ਲੈ ਨਹੀਂ ਰਹੇ। ਤਾਂ ਦਫ਼ਤਰ ਵਾਲਿਆਂ ਕੋਲੇ ਮਾਰਕਫੈੱਡ ਦਾ ਬੰਦਾ ਵੀ ਆਇਆ, ਉਹ ਕਹਿੰਦਾ ਐਤਕੀਂ ਦੀ ਵਾਰੀ ਲੈ ਲਓ ਤੇ ਬਾਅਦ ਵਿੱਚ ਇਹੋ ਜਿਹੀ ਫੀਡ ਨਹੀਂ ਆਊਗੀ। ਜਿਹੜੀ ਪਹਿਲਾਂ ਫੀਡ ਆਉਂਦੀ ਸੀ ਦੇਸੀ ਘਿਓ ਦੇ ਵਿੱਚ ਬਣੀ ਆਉਂਦੀ ਸੀ, ਜਿਹੜਾ ਹੁਣ ਇਹਨਾਂ ਨੇ ਘਪਲਾ ਕੀਤਾ ਹੈ ਉਹਦੇ ਵਿੱਚ ਸੁੱਕਾ ਦੁੱਧ ਰਲਾਇਆ ਹੋਇਆ ਪੰਜੀਰੀ ਦੇ ਵਿੱਚ ਤੇ ਰਿਫਾਈਂਡ ਪਾਇਆ ਹੋਇਆ। ਉਹ ਕੋਈ ਸਾਡੇ ਲਾਭਪਾਤਰੀਆਂ ਲਈ ਖਾਸ ਮਹੱਤਤਾ ਨਹੀਂ ਰੱਖਦਾ, ਨਾ ਉਹ ਪੌਸ਼ਟਿਕ ਭੋਜਨ ਬਣਦਾ ਹੈ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਤੇ ਨਮਕੀਨ ਦਲੀਆ ਜੋ ਬੱਚੇ ਖਾਂਦੇ ਨਹੀਂ ਹੈ, ਕਈ ਵਾਰ ਸਾਨੂੰ ਡੋਲਣਾ ਪੈ ਰਿਹਾ ਹੈ। ਮਜਬੂਰੀ ਬਸ ਅਸੀਂ ਲੋਕਾਂ ਨੂੰ ਇਹ ਕਹਿ ਕੇ ਦੇ ਦਿੰਦੇ ਆ ਜੇ ਕੋਈ ਹੋਰ ਸਹੂਲਤ ਆਈ ਤੁਹਾਨੂੰ ਮਿਲਣੀ ਨਹੀਂ, ਭਾਈ ਰਾਸ਼ਨ ਲੈ ਜਾਓ, ਜਦੋਂ ਕਿ ਰਾਸ਼ਨ ਬਿਲਕੁਲ ਖਾਣ ਯੋਗ ਨਹੀਂ ਹੈ।
ਤਾਂ ਹੁਣ ਕੀ ਤੁਹਾਡੇ ਵੱਲੋਂ ਮਤਲਬ ਅਹ, ਕੀ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਇਸ ਚੀਜ਼ ਦੇ ਵੀ ਕੀੜਾ ਵਿੱਚੋਂ ਨਿਕਲਿਆ ਜਾਂ ਜਾਂ ਖਾਣਾ ਖਰਾਬ ਬਣਿਆ, ਤਾਂ ਅਹ, ਕੀ ਕਾਰਵਾਈ ਕੀਤੀ ਜਾ ਰਹੀ ਹੈ ਡਿਪਾਰਟਮੈਂਟ ਵੱਲੋਂ, ਤੁਹਾਡੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਡਿਪਾਰਟਮੈਂਟ ਨੇ ਇਹ ਕੀਤੀ ਹੈ ਕਿ ਕੁੜੀ ਦਾ ਰਜਿਸਟਰ ਲੈ ਆਏ ਵੀ ਕੁੜੀ ਡਰ ਜੇਗੀ। ਇਹਦੇ ਨਾਲ ਅਸੀਂ ਡਰਨਾ ਡੁਰਨਾ ਹੈ ਨਹੀਂ, ਨਾ ਸਾਡੀ ਇੱਥੇ ਗਲਤੀ ਹੈਗੀ ਆ। ਇਹ ਗਲਤੀ ਜੇ ਹੈਗੀ ਹੈ ਤਾਂ ਵਿਭਾਗ ਦੀ ਹੈ, ਕਿਉਂ ਵਿਭਾਗ ਹੀ ਇਹਨੂੰ ਖਰੀਦੋ ਫਰੋਖਤ ਕਰਦਾ ਹੈਗਾ, ਉਹਨੂੰ ਪਤਾ ਹੋਊਗਾ ਕਿ ਅਸੀਂ ਚੰਗਾ ਖਰੀਦਣਾ ਕਿ ਮੰਦਾ ਖਰੀਦਣਾ ਹੈਗਾ ਵਾ। ਉਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ, ਪਰ ਜੇ ਸਾਡੀ ਕੁੜੀ ਨੂੰ ਕੋਈ ਇਹਨਾਂ ਨੇ ਨੁਕਸਾਨ ਪਹੁੰਚਾਇਆ ਤਾਂ ਜਥੇਬੰਦੀ ਪੁਰਜ਼ੋਰ ਮਤਲਬ ਆਪਦਾ ਸੰਘਰਸ਼ ਤੇਜ਼ ਕਰੇਗੀ, ਜਿਹਦੀ ਜ਼ਿੰਮੇਵਾਰੀ ਸਿੱਧੀ ਸਿੱਧੀ ਸੀਡੀਪੀਓ ਦੀ ਹੋਏਗੀ।
ਤੇ ਕਿਹੜੀ ਅਹ, ਮਤਲਬ ਕੋ- ਕਿਹੜੀ ਕੰਪਨੀ ਜਿਹੜੀ ਖਾਣਾ ਪ੍ਰੋਵਾਈਡ ਕਰਦੀ ਹੈ, ਭੇਜਦੀ ਹੈ ਜੀ?
ਮਾਰਕਫੈਡ ਭੇਜਦੀ ਆ, ਅੱਗੇ ਵੇਰਕਾ ਵਾਲੇ ਦਿੰਦੇ ਸੀਗੇ, ਬਹੁਤ ਵਧੀਆ ਖਾਣਾ ਹੁੰਦਾ ਸੀ, ਲੋਕੀ ਵੀ ਖੁਸ਼ ਹੁੰਦੇ ਸੀ। ਹੁਣ ਮਾਰਕਫੈਡ ਨੂੰ ਪਤਾ ਨਹੀਂ ਇਹਨਾਂ ਨੇ ਕਿਹੜੇ ਹਿਸਾਬ ਤਰੀਕੇ ਨਾਲ, ਜਾਂ ਤਾਂ ਆਪਣੇ ਕਮਿਸ਼ਨ ਲਈ ਜਾਂ ਕਿਵੇਂ, ਵਧੀਆ ਖਾਣਾ ਆਉਂਦਾ ਸੀ, ਵਧੀਆ ਲੋਕ ਖੁਸ਼ ਸੀਗੇ। ਜੇ ਸਾਨੂੰ ਕਣਕ ਆਉਂਦੇ ਸੀ, ਚਾਵਲ ਆਉਂਦੇ ਸੀ, ਨਾਲ ਦੁੱਧ ਆਉਂਦਾ ਸੀ, ਖੀਰ ਬਣਦੀ ਸੀ, ਦਲੀਆ ਦੁੱਧ ਵਾਲਾ ਬਣਦਾ ਸੀ, ਜੋ ਬੱਚੇ ਖੁਸ਼ ਹੋ ਕੇ ਖਾਂਦੇ ਸੀ। ਅੱਜ ਅਸੀਂ ਮਹਿਕਮੇ ਨੂੰ ਇਹ ਵੀ ਕਹਿੰਦੇ ਆ ਵੀ ਕੋਈ ਸੀਡੀਪੀਓ ਹੈ, ਕੋਈ ਪੀਓ ਆ, ਸਾਡੇ ਸੈਂਟਰਾਂ ਦੇ ਵਿੱਚ ਆ ਕੇ ਬੱਚੇ ਨੂੰ ਅਸੀਂ ਖਾਣਾ ਬਣਾਵਾਂਗੇ, ਖਵਾ ਕੇ ਦੇਖਣ ਬੱਚਾ ਖਾਂਦਾ ਕਿ ਨਹੀਂ ਖਾਂਦਾ।
ਤੇ ਹੁਣ ਤੁਹਾਡਾ ਅਗਲਾ ਕਦਮ ਕੀ ਹੈ ਜੀ?
ਅ- ਅਗਲਾ ਕਦਮ ਇਹ ਹੈ, ਜੇ ਤਾਂ ਕੁੜੀ ਨਾਲ ਕੀਤੀ ਬੇਇਨਸਾਫੀ ਤਾਂ ਫਿਰ ਸਾਨੂੰ ਅਸੀਂ ਕਿਸੇ ਵੀ ਪੱਧਰ ਤੱਕ ਲੜਾਈ ਲਈ ਜਾ ਸਕਦੇ ਹਾਂ। ਤੇ ਅੱਜ ਜਿਹੜਾ ਇਹ ਚੇਤਾਵਨੀ ਪੱਤਰ ਮੈਡਮ ਨੂੰ ਇਸੇ ਕਰਕੇ ਦੇਣ ਆਏ ਆ ਵੀ ਮੈਡਮ ਆਪਦਾ ਇਸ ਅਸੀਂ ਫੀਡ ਇਹ ਲੈਣੀ ਨਹੀਂ, ਸਾਨੂੰ ਘਰਾਂ ਚੋਂ ਮੋੜਨੀ ਪਈ ਤਾਂ ਅਸੀਂ ਮੋੜਾਂਗੇ, ਤੇ ਜੇ ਸਾਡੀ ਕੁੜੀ ਨੂੰ ਨੁਕਸਾਨ ਪਹੁੰਚਿਆ ਤਾਂ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ, ਜਿਹਦੀ ਜ਼ਿੰਮੇਵਾਰੀ ਸੀਡੀਪੀਓ ਦੀ ਹੋਈ।
ਕੀ ਨਾਮ ਹੈ ਜੀ ਤੁਹਾਡਾ?
ਚਰਨਜੀਤ ਕੌਰ ਹੈ ਜੀ।
ਕੀ ਡਿਊਟੀ ਹੈ ਜੀ ਤੁਹਾਡੀ?
ਮੇਰੀ ਆਂਗਣਵਾੜੀ ਵਰਕਰ ਦੀ ਡਿਊਟੀ।
ਅਹ ਕਿੱਥੇ ਡਿਊਟੀ ਹੈ ਜੀ ਤੁਹਾਡੀ?
ਧੂੜਕੋਟ ਨੂੰ ਸੀ ਜੀ।
ਕੱਲ ਇੱਕ ਸਕੂਲ ਦਾ ਹੀ ਮਾਮਲਾ ਆਇਆ ਜਿਹਦੇ ਵਿੱਚ ਇੱਕ ਖਾਣੇ ਦੇ ਵਿੱਚੋਂ ਕੀੜਾ ਨਿਕਲਿਆ, ਕੀ ਮਾਮਲਾ ਜੀ ਸਾਰਾ ਉਹ?
ਸਰ, ਖਾਣੇ ਦੇ ਵਿੱਚੋਂ ਜਿਹੜਾ ਕੀੜਾ ਨਿਕਲਿਆ, ਉਹ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਖਾਣਾ ਆਪ ਮੈਡਮ ਨੇ ਕਿਹਾਗਾ ਵੀ ਦਫ਼ਤਰ ਦੇ ਵਿੱਚੋਂ ਖਾਣਾ ਤੁਸੀਂ ਜਾਓਗੇ ਜਦੋਂ ਪਹਿਲਾਂ ਇੱਥੇ ਖਾਣਾ ਚੈੱਕ ਕਰਕੇ ਖਾ ਕੇ ਜਾਓ। ਅਸੀਂ ਉਹ ਖਾ ਲਿਆ, ਉਹ ਸਾਨੂੰ ਵਧੀਆ ਲੱਗਿਆ ਸੀ। ਆਖਿਆ ਵੀ ਜੇ ਇਹੀ ਖਾਣਾ ਦਵੋਗੇ ਤਾਂ ਅਸੀਂ ਬਣਾਵਾਂਗੇ ਤੇ ਨਹੀਂ ਵੀ ਅਸੀਂ ਬਣਾਉਣਾ ਨਹੀਂ। ਤੇ ਉਹ ਉਹ ਕਹਿੰਦੇ ਵੀ ਦਫ਼ਤਰ ਵਾਲੇ ਕਹਿੰਦੇ ਵੀ ਇਹੀ ਚੀਜ਼ ਆਊਗੀ। ਤੇ ਮੈਂ ਉਹ ਇਹਨਾਂ ਦੇ ਕਹਿਣ ਤੇ, ਦਫ਼ਤਰ ਵਾਲਿਆਂ ਦੇ ਕਹਿਣ ਤੇ, ਮੈਡਮ ਦੇ ਕਹਿਣ ਤੇ ਮੈਂ ਖਾਣਾ ਖੋਲ ਲਿਆ। ਉਹ ਪੈਕਟ ਖੋਲ ਕੇ ਬਣਾਉਣ ਲੱਗੇ ਤੇ ਉਹਦੇ ਵਿੱਚੋਂ ਐਡਾ ਕੀੜਾ ਨਿਕਲਿਆ। ਤੇ ਜਦੋਂ ਮੈਨੂੰ ਮੇਰੀ ਹੈਲਪਰ ਨੇ ਦੱਸਿਆ ਮੈਂ ਵੀ ਇਹਦੇ ਵਿੱਚ ਕੋਈ ਤਾਰ ਜੀ ਆ, ਤੇ ਜਦੋਂ ਉਹ ਕਹਿੰਦੀ ਵੀ ਅਹ ਦੂਜੀ ਜਿਹੜੀ ਖਾਣਾ ਬਣਾਉਂਦੀ ਕੁੜੀ, ਉਹ ਮੈਨੂੰ ਕਹਿੰਦੀ ਮੈਡਮ ਤਾਰ ਨਹੀਂ, ਕਹਿੰਦੀ ਮੈਨੂੰ ਦਿਖਾਇਓ, ਕਹਿੰਦੀ ਇਹ ਤਾਂ ਕਾ- ਉਹ ਆ ਖੰਜ ਖੰਜੂਰਾ। ਉਵੇਂ ਉਹਦੇ ਲੱਤਾਂ ਬਣੀਆਂ ਹੋਈਆਂ ਸੀ, ਉਵੇਂ ਉਹਦਾ ਮੂੰਹ ਸੀਗਾ। ਤੇ ਫਿਰ ਅਸੀਂ ਉੱਥੇ ਹੀ ਰੋਕਤਾ ਖਾਣਾ ਉਹ।
ਇਹ ਕਿੱਥੋਂ ਆਉਂਦਾ ਖਾਣਾ ਤੁਹਾਨੂੰ ਸਾਰਾ ਜੀ ਇਹ?
ਇਹ ਮਾਰਕਫੈਡ ਤੋਂ ਆਉਂਦਾ ਜੀ।
ਤੇ ਅੱਗੇ ਵੀ ਕੋਈ ਇਦਾਂ ਦੀਆਂ ਸ਼ਿਕਾਇਤਾਂ ਆਈਆਂ ਜੀ?
ਹਾਂਜੀ, ਜਦੋਂ ਖਾਣਾ ਨਵਾਂ ਆਇਆ ਅਸੀਂ ਇਹਨਾਂ ਦੇ ਧਿਆਨ 'ਚ ਲਿਆਂਦਾ ਸੀ ਵੀ ਇਹ ਖਾਣਾ ਲੋਕ ਪਸੰਦ ਨਹੀਂ ਕਰਦੇ, ਵੀ ਲੋਕ ਕਹਿੰਦੇ ਵੀ ਕੌੜਾ ਬਣਦਾ, ਖਿਚੜੀ ਵੀ ਸਾਨੂੰ ਵਧੀਆ ਨਹੀਂ ਲੱਗਦੀ, ਵੀ ਅਸੀਂ ਤਾਂ ਪਸ਼ੂਆਂ ਨੂੰ ਪਾਉਂਦੇ ਆ।
ਤੁਹਾਡੀ ਹੁਣ ਕੀ ਮੰਗ ਹੈ?
ਸਾਡੀ ਮੰਗ ਇਹੀ ਹੈ ਜੀ ਵੀ ਸਾਨੂੰ ਖਾਣਾ, ਸਾਡੇ ਬੱਚਿਆਂ ਨੂੰ, ਗ- ਗਰੀਬ ਪਰਿਵਾਰਾਂ ਦੇ ਬੱਚੇ ਆ, ਵੀ ਅਸੀਂ ਉਹਨਾਂ ਦਾ ਵਿਕਾਸ ਕਰਦੇ ਆ, ਉਹਨਾਂ ਦਾ ਵਿਨਾਸ਼ ਥੋੜੀ ਕਰਨਾ। ਜੇ ਅਸੀਂ ਮੰਨ ਲਓ ਕੱਲ ਖਾਣਾ ਬਣਾ ਕੇ ਦੇ ਦਿੰਦੇ, ਸਾਨੂੰ ਨਾ ਪਤਾ ਲੱਗਦਾ, ਪੈਕਟ ਦੇ ਵਿੱਚ ਬੰਦ ਸੀ, ਕੋਈ ਬੱਚਾ ਖਾ ਲੈਂਦਾ ਜਾਂ ਅਸੀਂ ਖਾ ਲੈਂਦੇ, ਜੇ ਕੋਈ ਬਿਮਾਰ ਹੋ ਜਾਂਦਾ ਤੇ ਵਿਭਾਗ ਨੇ ਤਾਂ ਕੁਛ ਨਹੀਂ ਸੀ ਕਰਨਾ, ਉਹਨਾਂ ਨੇ ਕਹਿਣਾ ਇਹਨਾਂ ਦੀ ਗਲਤੀ ਹੈ, ਇਹਨਾਂ ਨੇ ਬਣਾਇਆ।
ਹੁਣ ਤੁਹਾਡੇ ਵੱਲੋਂ ਹੋਰ ਕੀ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈਗਾ?
ਹੋਰ ਮੇਰੀ ਜਥੇਬੰਦੀ ਦੱਸੂਗੀ।